All two news channel ਦੇ ਵਿੱਚ ਤੁਹਾਡਾ ਸਵਾਗਤ। ਅੱਤਵਾਦੀ ਗਤੀਵਿਧੀਆਂ ਮਾਮਲੇ ਦੇ ਵਿੱਚ ਸ਼ਾਮਲ Gangster Jobon masih ਦਾ ਪੁੱਤਰ Ashish masih ਨੂੰ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਖਬਰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਜਿੱਥੇ Gangster Jobon masih ਨੂੰ Delhi ਤੋਂ ਗ੍ਰਿਫਤਾਰ ਕੀਤਾ ਗਿਆ, ਉੱਥੇ ਹੀ Ashish masih ਨੂੰ ਪੰਜਾਬ ਤੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾਂਦਾ ਕਿ ਦੀਨਾਨਗਰ ਦੇ ਆਰਡੀਐਕਸ ਮਾਮਲੇ ਦੇ ਵਿੱਚ ਵੀ Ashish masih ਨਾਮਜ਼ਦ ਸੀ। ਵੀਹ ਜਨਵਰੀ ਦੇ ਦਿਨ ਦੀਨਾਨਗਰ ਵਿੱਚੋਂ ਦੋ ਅੰਡਰ ਬੈਰਲ ਜਿੰਦਾ ਗ੍ਰਨੇਡ, ਇੱਕ ਗ੍ਰਨੇਡ ਲਾਂਚਰ, ਨੌਂ ਇਲੈਕਟ੍ਰੋਨਿਕ ਡੈਟੋਨੇਟਰ, ਦੋ ਟਾਈਮਰ ਸੈੱਟ, ਤਿੰਨ ਕਿਲੋ ਆਰਡੀਐਕਸ ਬਰਾਮਦ ਕੀਤਾ ਗਿਆ ਸੀ, ਜਿਸ ਵਿੱਚ Ashish masih ਦੀ ਨਾਮਜ਼ਦਗੀ ਤੋਂ ਬਾਅਦ ਗ੍ਰਿਫਤਾਰੀ ਵੀ ਹੋਈ ਸੀ ਤੇ ਇਲਾਜ ਲਈ ਉਸ ਨੂੰ amritsar ਦੇ ਮੈਂਟਲ ਹਸਪੀਟਲ ਦਾਖਲ ਕਰਵਾਇਆ ਗਿਆ ਸੀ, ਜਿੱਥੋਂ ਇਹ ਦੋਸ਼ੀ ਫਰਾਰ ਹੋ ਗਿਆ ਤੇ ਉਸ ਦੇ ਫਰਾਰ ਹੋਣ ਦੇ ਮਾਮਲੇ ਦੇ ਵਿੱਚ ਚਾਰ ਪੁਲਿਸ ਕਰਮਚਾਰੀਆਂ ਦੇ ਖਿਲਾਫ ਵੀ ਵਿਭਾਗੀ ਕਾਰਵਾਈ ਕੀਤੀ ਗਈ ਸੀ। ਆਓ ਦੇਖਦੇ ਹਾਂ ਇਹ ਪੂਰੀ ਰਿਪੋਰਟ।
ਜ਼ਿਲ੍ਹਾ gurdaspur ਪੁਲਿਸ ਵੱਲੋਂ ਅੱਜ ਇੱਕ ਵੱਡੀ ਕਾਮਯਾਬੀ ਕੀਤੀ ਗਈ ਹੈ। ਸਾਡਾ ਇੱਕ ਨੋਟੋਰੀਅਸ ਮੁਲਜ਼ਮ ਜੋ ਮਿਤੀ ਤਿੰਨ ਨੌ ਬਾਈ ਨੂੰ ਮੈਂਟਲ ਹਸਪੀਟਲ gurdaspur ਤੋਂ ਜੁਡੀਸ਼ੀਅਲ ਕਸਟਡੀ ਵਿੱਚੋਂ ਜਿਹੜਾ ਫਰਾਰ ਹੋ ਗਿਆ ਸੀ, ਉਹਨੂੰ ਅੱਜ ਸਾਡੀ ਪੁਲਿਸ ਪਾਰਟੀ, ਸੀਆਈਏ ਸਟਾਫ ਤੇ ਪੁਲਿਸ ਸਟੇਸ਼ਨ ਸਿਟੀ gurdaspur ਦੀ ਪੁਲਿਸ ਨੇ ਨਾਕਾਬੰਦੀ ਦੌਰਾਨ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ। ਤੇ ਇਹਦਾ ਜਿਹੜਾ ਨਾਮ ਆ, ਇਹ ਪੂਰਾ ਨਾਮ Ashish masih ਏਲੀਅਸ ਰਾਜਾ। ਇਹ ਸਾਨੂੰ ਕਾਫੀ ਮੁਕੱਦਮਿਆਂ 'ਚ ਪਹਿਲਾਂ ਵੀ ਵਾਂਟਡ ਸੀ ਤੇ ਜਿਹਦੇ ਖਿਲਾਫ ਅਨਲਾਫੁਲ ਐਕਟੀਵਿਟੀ ਦਾ ਜਿਹੜਾ ਪਹਿਲਾ ਮੁਕੱਦਮਾ ਦਰਜ ਸੀ, ਜਿਹਦੇ ਵਿੱਚ gurdaspur ਜੇਲ੍ਹ ਦੇ ਵਿੱਚ ਬੰਦ ਸੀ। ਉੱਥੋਂ ਹਸਪੀਟਲ ਦਾਖਲ ਹੋਇਆ, ਜਿਸ ਦੌਰਾਨ ਇਹ ਜਿਹੜਾ ਪੁਲਿਸ ਕਸਟਡੀ ਦੇ ਵਿੱਚੋਂ ਇਹ ਉੱਥੋਂ ਫਰਾਰ ਹੋ ਗਿਆ, ਜਿਸ ਨੂੰ ਅੱਜ ਨਾਕਾਬੰਦੀ ਦੌਰਾਨ ਜਿਹੜਾ ਸਾਡੀ ਪੁਲਿਸ ਨੇ ਕਾਬੂ ਕਰਕੇ ਇਹਦੇ ਕੋਲੋਂ ਇੱਕ point thirty bore pistol country made plus ਪੰਜ ਕਾਰਟ੍ਰਿਜ ਜਿੰਦਾ ਜਿਹੜੇ ਇਹਦੇ ਕੋਲੋਂ ਬਰਾਮਦ ਕੀਤੇ ਨੇ। ਤੇ Ashish masih ਜਿਹੜਾ ਇਹ ਟੈਰਰਿਸਟ ਐਕਟੀਵਿਟੀ ਦੇ ਵਿੱਚ ਜਿਹੜਾ ਇਹ ਸ਼ਾਮਲ ਰਿਹਾ, ਜਿਹਦੇ ਖਿਲਾਫ ਪਹਿਲਾਂ ਅਨਲਾਫੁਲ ਐਕਟੀਵਿਟੀ ਔਰ ਐਕਸਪਲੋਸਿਵ ਐਕਟ ਦੇ ਜਿਹੜੇ ਪਰਚੇ ਦਰਜ ਨੇ, ਉਸੇ ਤਹਿਤ ਹੀ ਜਿਹੜਾ ਇਹ gurdaspur ਜੇਲ੍ਹ ਦੇ ਵਿੱਚ ਬੰਦ ਸੀ ਤੇ ਜੋ ਮੈਂਟਲ ਹਸਪੀਟਲ ਦੇ ਵਿੱਚੋਂ ਉਹਨੂੰ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ ਸੀ।
ਜਿਹੜਾ ਦੀਨਾਨਗਰ ਤੋਂ ਆਰਡੀਐਕਸ ਮਿਲਿਆ, ਜਿਹੜਾ ਹੋਰ ਗ੍ਰਨੇਡ ਮਿਲੇ ਸੀਗੇ, ਉਹ ਕਿੱਥੋਂ ਲੈ ਕੇ ਆਇਆ ਸੀ ਤੇ ਕੀ ਦੁਸ਼ਮਣੀ ਹੈਗੀ ਇਹ 'ਚ?
ਇਹ ਇੱਕ ਮੋਡਿਊਲ ਜਿਹੜਾ ਟੈਰਰਿਸਟ ਐਕਟੀਵਿਟੀ ਕਰ ਰਿਹਾ ਸੀ, ਜਿਹਦੇ ਵਿੱਚ ਅਹ, ਤਰਨਜੋਤ ਤੰਨਾ ਤੇ ਸੁੱਖ ਭਿਖਾਰੀਵਾਲ, ਇਹਨਾਂ ਦੀ ਕੰਸਾਈਨਮੈਂਟ ਜਿਹੜੀ ਹੈ ਇਹ ਉਹਨਾਂ ਦੇ ਤਹਿਤ ਕੰਮ ਕਰਦਾ ਰਿਹਾ ਔਰ ਇੱਕ ਜਗ੍ਹਾ ਤੋਂ ਲੈ ਕੇ ਇਹ ਅੱਤਵਾਦੀ ਐਕਟੀਵਿਟੀ ਗਤੀਵਿਧੀਆਂ ਲਈ ਜਿਹੜੀ ਦੂਜੀ ਥਾਂ ਤੇ ਪਹੁੰਚਾਉਂਦਾ ਰਿਹਾ। ਇਹਦਾ ਕਾਫੀ ਅਹ, ਅਹਿਮ ਰੋਲ ਸੀ ਇਹਦਾ ਉਹ ਮੁਕੱਦਮੇ ਦੇ ਵਿੱਚ।
ਮੈਂਟਲ ਹਸਪਤਾਲ ਦਾਖਲ ਸੀ, ਮਤਲਬ ਮੈਂਟਲ ਹੋਣਾ ਨਾਲ
ਇਹ ਮੈਂਟਲ ਹਸਪੀਟਲ ਦੇ ਵਿੱਚ ਜਿਹੜਾ ਕੋਰਟ ਦੇ ਆਰਡਰ ਨਾਲ ਜਿਹੜਾ ਗਿਆ ਸੀਗਾ, ਜਿਹਨੇ ਇਹ ਆਪਣਾ ਮੈਡੀਕਲ ਬਣਾ ਕੇ ਜਿਹੜਾ ਕੋਰਟ ਦੇ ਵਿੱਚ ਪ੍ਰੋਡਿਊਸ ਕੀਤਾ ਕਿ ਮੈਨੂੰ ਜਿਹੜੀ ਆ ਦਿਮਾਗੀ ਤੌਰ ਤੇ ਠੀਕ ਨਹੀਂ, ਪਰ ਇਹ ਸਾਰੀ ਇਹਨੇ ਪਲੈਨਿੰਗ ਉੱਥੋਂ ਫਰਾਰ ਹੋਣ ਦੇ ਵਿੱਚ ਬਣਾਈ ਸੀ, ਜਿਹੜੀ ਗੱਲ ਪੁੱਛ ਰਹੇ ਸਾਨੂੰ।
ਇਹਦੀ ਫਾਦਰ ਦੀ ਕੀ ਸ਼ਮੂਲੀਅਤ ਰਹੀ ਹੈ? ਫਾਦਰ ਦੀ ਕੀ ਸ਼ਮੂਲੀਅਤ ਹੈ?
ਜਦੋਂ ਇਹ ਮੈਂਟਲ ਹਸਪੀਟਲ ਦੇ ਵਿੱਚੋਂ ਫਰਾਰ ਹੋਇਆ ਤੇ ਉਹਦਾ ਜਿਹੜਾ ਮੇਨ ਪਲੈਨਰ, ਜਿਹੜਾ ਮਾਈਂਡ ਮਾਸਟਰ ਜਿਹੜਾ ਸੀਗਾ, ਉਹ ਉਹਦਾ ਫਾਦਰ Jobon masih ਆ। ਉਹਨੇ ਪੂਰੀ ਜਿਹੜੀ ਪਲੈਨਿੰਗ ਕਰਕੇ ਇਹਨੂੰ ਪਹਿਲਾਂ ਹਸਪੀਟਲ 'ਚ ਦਾਖਲ ਕਰਾਇਆ, ਫਿਰ ਕੋਰਟ ਤੋਂ ਇਹਨੂੰ ਉੱਥੇ ਆਰਡਰ ਲਏ, ਕਰਾਉਣ 'ਚ ਕਾਮਯਾਬ ਰਿਹਾ ਤੇ ਉੱਥੋਂ ਭਜਾਉਣ ਦੇ ਵਿੱਚ ਜਿਹੜੀ ਇਹਦੀ ਪੂਰੀ ਜਿਹੜੀ ਸ਼ਮੂਲੀਅਤ ਇਹਦੇ ਫਾਦਰ ਦੀ Jobon masih ਆ।
ਕਿੰਨੇ ਮਾਮਲੇ ਦਰਜ ਫਾਦਰ ਦੇ, ਬੇਟੇ ਦੇ?
ਅਹ Jobon masih ਦੇ ਪਹਿਲਾਂ ਇਹਦੀ ਵੀ ਬੜੀ ਵੱਡੀ ਕ੍ਰਿਮੀਨਲ ਹਿਸਟਰੀ ਆ। ਇਹਦੇ ਨੀਅਰ ਅਬਾਊਟ ਉਨੱਤੀ ਮੁਕੱਦਮੇ ਇੱਥੇ ਦਰਜ ਨੇ ਪਹਿਲਾਂ ਵੱਖ-ਵੱਖ ਸਮੇਂ ਦਰਮਿਆਨ, ਤੇ ਇਹਦੇ ਉੱਤੇ ਦਸ ਮੁਕੱਦਮੇ, ਅਸੀਸ ਰਾਜੇ ਦੇ ਉੱਤੇ ਜਿਹੜੇ ਦਸ ਮੁਕੱਦਮੇ ਦਰਜ ਹੋ ਚੁੱਕੇ ਨੇ।
ਸਰ, ਇਹ ਜਦੋਂ ਭੱਜਿਆ ਵਾ, ਭੱਜਣ ਤੋਂ ਬਾਅਦ ਕਿੱਥੇ ਛੁਪਿਆ ਰਿਹਾ, ਕਿੰਨਾ ਚਿਰ ਰਿਹਾ ਇਹ?
ਭੱਜਣ ਤੋਂ ਕਿੱਥੇ ਕਿੱਥੇ ਰਿਹਾ?
ਇਹ ਅਹ, ਭੱਜਣ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਰਿਹਾ ਹੈ, ਜਿਹਦੀ ਮੁੱਢਲੀ ਤਫਤੀਸ਼ ਅਜੇ ਅਸੀਂ ਕੀਤੀ ਹੈ। ਬਾਕੀ ਇਹਦਾ ਇਹਨੂੰ ਕੋਰਟ ਦੇ ਵਿੱਚ ਅੱਜ ਕੱਲ੍ਹ ਪ੍ਰੋਡਿਊਸ ਕੀਤਾ ਜਾਏਗਾ। ਇਹਦਾ ਜੁਡੀਸ਼ੀਅਲ ਪੁਲਿਸ ਰਿਮਾਂਡ ਲੈ ਕੇ ਬਾਕੀ ਜਿਹੜੇ ਇਹਦੇ ਲੁਕਣ ਵਾਲੇ ਟਿਕਾਣੇ, ਇਹਦੇ ਮਦਦਗਾਰ ਸਾਥੀ, ਹੋਰ ਜਿਹੜੇ ਇਹਦੇ ਮਦਦ ਕਰਦੇ ਰਹੇ, ਉਹ ਸਾਰੀ ਜਿਹੜੀ ਆ ਕੋਸ਼ਿਸ਼ ਕੀਤੀ ਜਾਵੇਗੀ।
ਅਜੇ ਵੀ ਪਾਕਿਸਤਾਨ ਦੇ ਸੰਪਰਕ ਵਿੱਚ ਹੈਗਾ ਸੀ ਜਦੋਂ?
ਇਹ ਜਿਹੜੀ ਇਹਦੇ ਤਫਤੀਸ਼ ਦਾ ਪਾਰਟ ਆ। ਹੁਣ ਅਸੀਂ ਇਹਦਾ ਜਿਹੜਾ ਪੁਲਿਸ ਰਿਮਾਂਡ ਲੈ ਕੇ ਉਹ ਸਾਰੀ ਗੱਲ ਜਿਹੜੀ ਡੂੰਘਾਈ ਨਾਲ ਬਰੀਕੀ ਨਾਲ ਦੀ ਕੋਸ਼ਿਸ਼ ਕਰਾਂਗੇ।